ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਮਸਾਲੇ ਵਾਲਾ ਪਨੀਰ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਮਸਾਲੇ ਵਾਲਾ ਪਨੀਰ ਤੁਸੀਂ ਘਰੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨੂੰ ਤੁਸੀਂ ਸਬਜ਼ੀ ਵਿੱਚ, ਸਨੈਕਸ ਵਿੱਚ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਸਾਲਾ ਪਨੀਰ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਪਨੀਰ ਬਣਾਉਣ ਲਈ ਗੈਸ ਤੇ ਇੱਕ ਪੈਨ ਰੱਖਾਂਗੇ, ਇਹਦੇ ਵਿੱਚ ਪਾਵਾਂਗੇ 2 ਚਮਚ ਪਾਣੀ ਦੇ ਤਾਂ ਕਿ ਸਾਡਾ ਜਿਹੜਾ ਦੁੱਧ ਹੈ ਉਹ ਹੇਠ ਨਾ ਲੱਗੇ। ਇਹ ਮੈਂ 1.5 ਲੀਟਰ ਫੁੱਲ ਫੈਟ ਦੁੱਧ ਲਿਆ ਸੀਗਾ, ਮੱਝ ਦਾ ਦੁੱਧ ਹੈ। ਜਦੋਂ ਵੀ ਪਨੀਰ ਬਣਾਉਣਾ ਹੋਵੇ ਤਾਂ ਤੁਸੀਂ ਮੱਝ ਦਾ ਦੁੱਧ ਹੀ ਯੂਜ਼ ਕਰਨਾ ਹੈ, ਕਿਉਂਕਿ ਗਾਂ ਦੇ ਦੁੱਧ ਨਾਲ ਪਨੀਰ ਨਹੀਂ ਨਿਕਲਦਾ। ਮੱਝ ਦਾ ਦੁੱਧ ਅਸੀਂ ਲਿਆ 1.5 ਲੀਟਰ, ਇਹਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ, ਦਰਦਰੀਆਂ ਜਿਹੀ ਕੁੱਟ ਕੇ ਪਾ ਲਵਾਂਗੇ। ਦੋ ਤੋਂ ਦੋ ਹਰੀਆਂ ਮਿਰਚਾਂ ਨੂੰ ਅਸੀਂ ਬਰੀਕ ਕੱਟ ਕੇ ਪਾਵਾਂਗੇ। ਇਹ ਦੁੱਧ ਨੂੰ ਜਦੋਂ ਗਰਮ ਕਰਦੇ ਆ ਨਾਲ ਦੀ ਨਾਲ ਹੀ ਪਾ ਦੇਣਾ ਸਮਾਨ ਅਸੀਂ। ਅੱਧਾ ਚਮਚ ਪਾਵਾਂਗੇ ਕੁੱਟਿਆ ਹੋਇਆ ਧਨੀਆ, ਅੱਧਾ ਚਮਚ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਚਿੱਲੀ ਫਲੇਕਸ ਦੇ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਦੁੱਧ ਨੂੰ ਅਸੀਂ ਗਰਮ ਕਰ ਲਾਂਗੇ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਨਮਕ ਦਾ ਐਡ ਕਰਾਂਗੇ ਤਾਂ ਕਿ ਜੇ ਤੁਸੀਂ ਸਨੈਕਸ ਦੇ ਟਾਈਪ ਵਿੱਚ ਖਾਣਾ ਹੋਵੇ ਤਾਂ ਤੁਸੀਂ ਖਾ ਸਕਦੇ ਹੋ ਇਹਨੂੰ। ਇਹ ਕੱਚਾ ਪਨੀਰ ਵੀ ਖਾਣਾ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਤੇ ਨਾਲ ਹੀ ਹਰਾ ਧਨੀਆ ਕਟਿੰਗ ਕਰਕੇ ਪਾ ਲਵਾਂਗੇ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਇੱਕ ਉਬਾਲੀ ਆਉਣ ਦੇਵਾਂਗੇ ਹੁਣ ਦੁੱਧ ਨੂੰ। ਇਹ ਪਨੀਰ ਤੁਸੀਂ ਆਪਣੇ ਡਾਈਟ ਵਿੱਚ ਵੀ ਸ਼ਾਮਿਲ ਕਰ ਸਕਦੇ ਹੋ। ਜੇ ਤੁਸੀਂ ਡਾਈਟਿੰਗ ਕਰ ਰਹੇ ਹੋ ਤਾਂ ਮਸਾਲਾ ਪਨੀਰ ਬਣਾ ਕੇ ਖਾ ਸਕਦੇ ਹੋ, ਇੰਨਾ ਜ਼ਿਆਦਾ ਵਧੀਆ ਲੱਗਦਾ ਇਹ। ਤੁਸੀਂ ਦੇਖ ਸਕਦੇ ਹੋ ਦੁੱਧ ਸਾਡਾ ਗਰਮ ਹੋਣਾ ਸ਼ੁਰੂ ਹੋ ਗਿਆ ਆ, ਇੱਕ ਉਬਾਲੀ ਆਉਣ ਲੱਗ ਗਈ ਆ। ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਕਰ ਦੇਣੀ ਹੈ ਇਸ ਟਾਈਮ ਤੇ। ਇੱਕ ਉਬਾਲੀ ਆ ਚੁੱਕੀ ਹੈ ਦੁੱਧ ਨੂੰ। ਗੈਸ ਦੀ ਫਲੇਮ ਸਲੋ ਕਰਕੇ ਇਹਦੇ ਵਿੱਚ ਪਾਵਾਂਗੇ 2 ਚਮਚ ਮੈਂ ਸਿਰਕੇ ਦੇ ਲਏ ਸੀ ਤੇ 2 ਚਮਚ ਇਹਦੇ ਵਿੱਚ ਪਾਣੀ ਦੇ ਐਡ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਸਿਰਕਾ ਪਾਵਾਂਗੇ। ਸਿਰਕਾ ਪਾਉਣ ਨਾਲ ਜਿਹੜਾ ਪਨੀਰ ਆਪਣਾ ਜਲਦੀ ਫਟਣਾ ਸ਼ੁਰੂ ਹੋ ਜਾਂਦਾ ਆ। ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਪਨੀਰ ਬਣ ਕੇ ਤਿਆਰ ਹੋ ਜਾਂਦਾ ਆ। ਸਿਰਕਾ ਅਸੀਂ ਥੋੜ੍ਹਾ ਥੋੜ੍ਹਾ ਕਰਕੇ 2 ਵਾਰ 'ਚ ਪਾਵਾਂਗੇ ਤੇ ਨਾਲ ਬਿਲਕੁਲ ਹਲਕੇ ਹੱਥਾਂ ਨਾਲ ਅਸੀਂ ਹਿਲਾਉਣਾ ਹੈ, ਜ਼ਿਆਦਾ ਤੇਜ਼ ਤੇਜ਼ ਨਹੀਂ ਹਿਲਾਉਣਾ, ਨਹੀਂ ਤਾਂ ਜਿਹੜਾ ਸਾਡਾ ਪਨੀਰ ਹੈ ਉਹ ਜ਼ਿਆਦਾ ਸਖਤ ਬਣ ਕੇ ਤਿਆਰ ਹੁੰਦਾ ਆ। ਬਿਲਕੁਲ ਹਲਕੇ ਹੱਥਾਂ ਨਾਲ ਇੱਦਾਂ ਹਿਲਾਉਂਦੇ ਜਾਵਾਂਗੇ। ਵੀ ਗੈਸ ਦੀ ਫਲੇਮ ਅਸੀਂ ਬੰਦ ਕਰ ਦੇਣੀ ਹੈ ਇਸ ਟਾਈਮ 'ਤੇ। ਦੇਖੋ ਤੁਸੀਂ ਆਪਣਾ ਪਨੀਰ ਅਲੱਗ ਹੋ ਗਿਆ ਤੇ ਪਾਣੀ ਅਲੱਗ ਹੋਣਾ ਸ਼ੁਰੂ ਹੋ ਗਿਆ ਆ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਤੁਸੀਂ ਪਨੀਰ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜਦੋਂ ਵੀ ਪਨੀਰ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਤੁਸੀਂ ਘਰੇ ਬਣਾ ਕੇ ਤਿਆਰ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਪਨੀਰ। ਬਿਲਕੁਲ ਹਾਈਜੀਨਿਕ ਤਰੀਕੇ ਨਾਲ ਅਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਬਿਲਕੁਲ ਇਹ ਅਲੱਗ ਛੈਣਾ ਅਲੱਗ ਹੋ ਚੁੱਕਿਆ ਤੇ ਪਾਣੀ ਅਲੱਗ ਹੋ ਚੁੱਕਿਆ। ਹੁਣ ਕਿਸੇ ਬਰਤਨ ਵਿੱਚ ਅਸੀਂ ਛਾਲਣੀ ਰੱਖ ਦਾਂਗੇ, ਇਹਦੇ ਉੱਪਰ ਆਪਾਂ ਕੋਟਨ ਦਾ ਕੱਪੜਾ ਰੱਖਾਂਗੇ ਇਸ ਤਰੀਕੇ ਨਾਲ।
ਤੇ ਨਾਲ ਹੀ ਅਸੀਂ ਜਿਹੜਾ ਆਪਣਾ ਪਨੀਰ ਕੱਢ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਜਿਹੜਾ ਇਹਦੇ ਵਿੱਚ ਤੋਂ ਪਾਣੀ ਨਿਕਲਦਾ, ਤੁਸੀਂ ਉਹਨੂੰ ਕਿਸੇ ਸਬਜ਼ੀ ਦੀ ਗ੍ਰੇਵੀ ਵਿੱਚ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਟਾ ਗੁੰਨਣ ਲਈ ਵੀ ਯੂਜ਼ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਪਾਣੀ ਇਹਦਾ। ਤੇ ਥੋੜ੍ਹਾ ਜਿਹਾ ਉੱਪਰ ਤੋਂ ਠੰਡਾ ਪਾਣੀ ਪਾਵਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਅਸੀਂ ਸਿਰਕਾ ਪਾਇਆ ਸੀਗਾ, ਉਹਦਾ ਟੇਸਟ ਨਾ ਆਵੇ ਪਨੀਰ ਵਿੱਚੋਂ। ਚੰਗੀ ਤਰ੍ਹਾਂ ਇਹਦਾ ਪਾਣੀ ਨਿਚੋੜ ਲਾਂਗੇ। ਦੇਖੋ, ਬਿਲਕੁਲ ਹਲਕੇ ਹੱਥਾਂ ਨਾਲ ਨਿਚੋੜ ਲਾਂਗੇ ਅਸੀਂ ਇਸ ਪਾਣੀ ਨੂੰ। ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਪਨੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਆ। ਹੁਣ ਦੇਖੋ, ਇਸ ਪਨੀਰ ਨੂੰ ਇਸ ਤਰੀਕੇ ਨਾਲ ਅਸੀਂ ਫੋਲਡ ਕਰ ਦੇਣਾ। ਉੱਪਰ ਕਿਸੇ ਭਾਰੀ ਚੀਜ਼ ਨੂੰ ਅਸੀਂ ਰੱਖ ਦਾਂਗੇ। ਅੱਧੇ ਘੰਟੇ ਲਈ ਇਸ ਤਰੀਕੇ ਨਾਲ ਪਏ ਰਹਿਣ ਦੇਵਾਂਗੇ ਤਾਂ ਕਿ ਸਾਡਾ ਪਨੀਰ ਹੈ ਉਹ ਸੈੱਟ ਹੋ ਸਕੇ। ਅੱਧੇ ਘੰਟੇ ਬਾਅਦ ਅਸੀਂ ਚੈੱਕ ਕਰਦੇ ਹਾਂ। ਅੱਧੇ ਤੋਂ ਪੌਣਾ ਘੰਟਾ ਹੋ ਚੁੱਕਿਆ ਸੀਗਾ ਪਨੀਰ ਨੂੰ ਪਏ ਨੂੰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਟਿੱਕੀ ਜੰਮ ਕੇ ਤਿਆਰ ਹੋਈ ਹੈ। ਕਿੰਨਾ ਦੇਖਣ ਨੂੰ ਵੀ ਵਧੀਆ ਲੱਗ ਰਿਹਾ ਹੈ ਤੇ ਖਾਣ ਵਿੱਚ ਹੋਰ ਵੀ ਜ਼ਿਆਦਾ ਟੇਸਟੀ ਲੱਗਦਾ ਇਹ। ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਘਰੇ ਬਣਾ ਕੇ ਤਿਆਰ ਕਰੋਗੇ ਤਾਂ ਬੱਚੇ ਵੀ ਬਹੁਤ ਜ਼ਿਆਦਾ ਚਾਅ ਨਾਲ ਖਾਣਗੇ, ਕਿਉਂਕਿ ਇਹ ਘਰੇ ਬਣਾਇਆ ਹੁੰਦਾ, ਬਹੁਤ ਜ਼ਿਆਦਾ ਸੌਫਟ ਹੁੰਦਾ ਤੇ ਹਾਈਜੀਨਿਕ ਤਰੀਕੇ ਨਾਲ ਅਸੀਂ ਤਿਆਰ ਕੀਤਾ ਆ। ਤੁਸੀਂ ਇਹਨੂੰ ਸਨੈਕਸ ਵਿੱਚ, ਸਬਜ਼ੀ ਵਿੱਚ ਪਾ ਕੇ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਕੱਚਾ ਵੀ ਨਮਕ ਲਗਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਆ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।